ਵੀ ਕਰ ਲੈਣ ਚਲੋ।
ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦੀ ਸਟੂਡੈਂਟ ਉਸ ਪਰਿਵਾਰ ਦੇ ਵਿੱਚ ਪਹੁੰਚੀ ਹਨ, ਜਿੱਥੇ ਉਸ ਨਾਬਾਲਗ ਬੱਚੀ ਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਨਿਰਮਮ ਹੱਤਿਆ ਕਰ ਦਿੱਤੀ ਗਈ। ਉਹਨਾਂ ਨੇ ਪੁਲਿਸ ਤੇ ਗੰਭੀਰ ਸਵਾਲ ਖੜੇ ਕੀਤੇ।
ਹਾਂਜੀ, ਅੱਜ ਤੁਸੀਂ ਪਹੁੰਚੇ ਹੋ ਜਿਸ ਤਰੀਕੇ ਦੇ ਨਾਲ।
अपना नाम बता दीजिए पहले।
ਮੇਰਾ ਨਾਮ ਹਿੰਮਤ ਹੈ, ਮੈਂ ਤੇ ਅਸੀਂ ਸਾਡਾ ਪ੍ਰੋਟੈਸਟ ਕਰਕੇ ਆਏ ਹਾਂ ਡਾਕਟਰ BR Ambedkar ਚੌਂਕ ਦੇ ਵਿੱਚ। ਜਿੰਨੇ ਮੇਰੇ ਨਾਲ ਕੁੜੀਆਂ, ਸਭ ਨੇ ਪ੍ਰੋਟੈਸਟ ਕੀਤਾ ਅਗੇਂਸਟ ਸਰਕਾਰ, ਅਗੇਂਸਟ ਜੋ ਪੁਲਿਸ ਕਰਮੀ ਸੀ ਉਹਨਾਂ। Punjab police ਨੂੰ ਅਪੀਲ ਹੈ ਕਿ ਜੋ ਕੇਸ ਇਹ ਪਹਿਲਾਂ ਆ ਚੁੱਕੇ ਸੀ 7 ਵਜੇ, ਤੇ ਉਹਨਾਂ ਨੇ ਕਿਉਂ ਕੇਸ ਸਾਡੀ ਇਹੀ ਮੰਗ ਹੈ ਕਿ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਤੇ ਜਿਹੜੇ ਪੁਲਿਸ ਕਰਮੀ ਉੱਥੇ ਸੀਗੇ ਉਹਨਾਂ ਨੂੰ ਸਸਪੈਂਡ ਨਾ ਕਰਕੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਤਾਂ ਕਿ ਅੱਗੇ ਵੀ ਜਿੰਨੇ ਵੀ ਪੁਲਿਸ ਕਰਮੀ ਨੇ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਨ।
ਕੋਈ ਗੱਲ ਨਹੀਂ।
ਦੇਖੋ, ਪਬਲਿਕ ਸਰਵੈਂਟ ਨੇ, ਜੇ ਪਬਲਿਕ ਹੀ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ ਹੈ, ਜੇ ਕੁੜੀਆਂ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ, ਫਿਰ ਕਿੱਥੇ ਸੇਫ ਹੋਣਗੀਆਂ? ਆਸ ਪੜੋਸ ਦੇ ਵਿੱਚ ਵੀ ਸੇਫ ਨਹੀਂ ਹੈਗੀਆਂ, ਜਿਨ੍ਹਾਂ ਨੂੰ ਆਪਾਂ ਚਾਚੇ ਤਾਏ ਆਪਣਾ ਭਰਾ ਕਹਿੰਦੇ ਹਾਂ। ਜੇ ਅਸੀਂ ਉਹਨਾਂ ਨਾਲ ਨਹੀਂ ਸੇਫ, ਅਸੀਂ ਕਿੱਥੇ ਸੇਫ ਹੋਵਾਂਗੇ? ਕਦੋਂ ਕੁੜੀਆਂ ਸੇਫ ਹੋਣਗੀਆਂ? ਕਦੋਂ ਤੱਕ ਅਸੀਂ ਕੈਂਡਲ ਮਾਰਚ ਕਰਾਂਗੇ? ਕਦੋਂ ਤੱਕ ਸਰਕਾਰ ਕੋਲੋਂ ਮੰਗ ਕਰਦੇ ਰਵਾਂਗੇ ਕਿ ਸਾਨੂੰ ਇਨਸਾਫ ਦਿਓ, ਸਾਨੂੰ ਜਸਟਿਸ ਦਿਓ? ਕਦੋਂ ਮਿਲੂਗਾ? ਇਹੋ ਜਿਹੇ ਜਿੱਦਾਂ ਨਾਗਾਲੈਂਡ 'ਚ ਹੋਇਆ ਸੀ, ਇੱਕ ਕੇਸ ਹੋਇਆ, ਉਹਨਾਂ ਨੇ ਉਹਨੂੰ ਸਾਹਮਣੇ ਦਰਖਤ ਦੇ ਜਲਾ ਕੇ ਫੂਕ ਦਿੱਤਾ।
ਸ਼ਰਮਾ ਜੀ,
ਤੇ ਇੱਥੇ ਕਿਉਂ ਨਹੀਂ ਇਹੋ ਜਿਹੇ? ਉਸ ਤੋਂ ਬਾਅਦ ਕੋਈ ਉੱਥੇ ਕੇਸ ਨਹੀਂ ਹੋਇਆ, ਤੇ ਇੰਡੀਆ 'ਚ ਕਿਉਂ ਨਹੀਂ ਇਹ ਚੀਜ਼ਾਂ ਹੋਈਆਂ? ਕਿਉਂ ਪੰਜਾਬ 'ਚ ਨਹੀਂ ਹੋਈਆਂ?
ਬਹੁਤ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਨੇ। ਪੁਲਿਸ ਮੁਲਾਜ਼ਮ ਜਿਸ ਨੇ ਡਿਊਟੀ ਸਹੀ ਨਹੀਂ ਕੀਤੀ, ਉਸ ਦੇ ਉੱਪਰ ਪਰਚਾ ਦਰਜ ਨਹੀਂ ਹੋਇਆ। ਦੂਸਰਾ ਸਵਾਲ, ਮਹਿਲਾ ਪੁਲਿਸ ਕਮਿਸ਼ਨਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਲਈ ਪਹੁੰਚਦੀ ਹੈ, ਪਰ ਫਿਰ ਆਸ਼ਵਾਸਨ ਦਿੱਤਾ ਜਾਂਦਾ ਕਿ ਕਾਰਵਾਈ ਕੀਤੀ ਜਾਵੇਗੀ।
ਕਦੋਂ ਕਾਰਵਾਈ ਕੀਤੀ ਜਾਵੇ? ਕਦੋਂ? ਕਦੋਂ ਚਾਰ ਧੀਆਂ ਹੋਰ ਮਰਨਗੀਆਂ, ਉਦੋਂ ਕਰੋਗੇ ਕਾਰਵਾਈ? ਕਦੋਂ ਕਰਨੀ ਹੈ ਕਾਰਵਾਈ?
ਇੱਕ ਚੀਜ਼ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਇਦਾਂ ਦੇ ਕੇਸ ਹੁੰਦੇ, ਲੰਬਾ ਸਮਾਂ ਅਦਾਲਤਾਂ ਦੇ ਵਿੱਚ ਚੱਲਦੇ ਆ।
ਕਿਉਂ? ਇਹੀ ਤਾਂ ਸਾਡੀ ਮੰਗ ਹੈ ਕਿ ਸਪੀਡੀ ਟਰਾਇਲ ਕਰੋ। ਤੁਸੀਂ 3-3, 4-4 ਸਾਲ ਲਾ ਦਿੰਦੇ ਹੋ ਕਿ ਇੱਕ ਕੁੜੀ ਨੂੰ ਇਨਸਾਫ ਦੇਣ ਲਈ। ਕਦੋਂ ਇਨਸਾਫ ਦੋਗੇ? ਫਿਰ ਕਈ ਤਾਂ ਬਰੀ ਵੀ ਹੋ ਜਾਂਦੇ ਨੇ, ਕਈਆਂ ਨੂੰ ਤੁਸੀਂ ਉਮਰ ਕੈਦ ਸਜ਼ਾ ਦੇ, ਫਿਰ ਉਹ ਛੁੱਟੀ ਲੈ ਕੇ ਬਾਹਰ ਆ ਜਾਂਦੇ ਨੇ। ਕੀ ਫਾਇਦਾ ਇਹੋ ਜਿਹੀ ਸਜ਼ਾ ਦਾ? ਜਿੱਦਾਂ ਉਹ ਕੋਈ ਕੁੜੀ ਧੀ ਕਿਸੇ ਦੀ ਮਰ ਰਹੀ ਹੈ, ਉਹਨੂੰ ਵੀ ਉੱਦਾਂ ਹੀ ਮਾਰਿਆ ਜਾਵੇ। ਸਪੀਡੀ ਟਰਾਇਲਸ ਹੋਣ।
ਲੱਗਦਾ ਜਿੱਦਾਂ ਸੋਧ ਕੀਤੇ ਜਾ ਰਹੇ ਨੇ ਸੰਵਿਧਾਨ ਦੇ ਵਿੱਚ, ਇਸ ਕਾਨੂੰਨ ਦੇ ਉੱਤੇ ਵੀ ਸੋਧ ਕਰਨਾ ਚਾਹੀਦਾ ਕਿ ਜਿਹੜੀਆਂ ਮਹਿਲਾਵਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲ ਸਕੇ।
ਮੇਰੀ ਤਾਂ ਇਹੀ ਅਪੀਲ ਹੈ, ਮੇਰੀ ਇਹੀ ਅਪੀਲ ਹੈ ਕਿ ਲਾਅ ਐਂਡ ਆਰਡਰ 'ਚ ਕਿ ਥੋੜ੍ਹੇ ਚੇਂਜਸ ਕੀਤੇ ਜਾਣ, ਸਪੀਡੀ ਟਰਾਇਲ ਹੋਣ, ਜਲਦੀ ਤੋਂ ਜਲਦੀ ਔਰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਪੁਲਿਸ ਕਮਿਸ਼ਨਰ ਨੂੰ Jalandhar ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਦੇ ਅੱਗੇ ਤਾਂ ਸਿਰਫ ਇਹੀ ਬੇਨਤੀ ਹੈ ਕਿ ਕਿਰਪਾ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ, ਤਾਂ ਕਿ ਜਿਹੜੀ ਕੁੜੀਆਂ ਤੁਹਾਡੇ ਹੱਥਾਂ 'ਚ ਨਹੀਂ ਸੇਫ ਰਹਿਣਗੀਆਂ ਤਾਂ ਕਿਹਨਾਂ ਦੇ ਹੱਥਾਂ 'ਚ ਸੇਫ ਹੈ?
ਲਾਂਬਾ ਉੱਤੇ ਕਰਿਓ।
ਤੇ ਤੁਸੀਂ 7 ਵਜੇ ਕੀ ਪਤਾ ਤੁਸੀਂ ਇੱਕ ਵਾਰ ਇਨਵੈਸਟੀਗੇਸ਼ਨ ਕਰ ਲੈਂਦੇ ਚੰਗੀ ਤਰੀਕੇ ਨਾਲ, ਜੇ ਬਾਥਰੂਮ 'ਚ ਕੁੜੀ ਬਾਅਦ 'ਚੋਂ ਮਿਲੀ ਹੈ, ਪਹਿਲਾਂ ਮਿਲ ਜਾਂਦੀ।
ASI ਮੰਗਤ ਰਾਮ ਨੂੰ ਲੈ ਕੇ, ਕਾਰਵਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ FIR ਹੋਣ, ਮੈਂ ਤਾਂ ਕਹਿੰਦੀ ਉਹਨਾਂ ਤੇ FIR ਹੋਵੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਬਾਅਦ 'ਚ ਕਿਉਂ ਹੀ ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾਉਣਾ? ਕਿਉਂ ਨਹੀਂ? ਉਹਨਾਂ ਨੂੰ ਡਿਸਮਿਸ ਕਰੋ, ਤਾਂ ਕਿ ਜੇ ਕੱਢਿਆ ਜਾਊਗਾ ਤਾਂ ਹੀ ਦੂਜੇ ਦੇ ਕੰਨਾਂ 'ਚ ਇਹ ਜਾਊਗੀ ਨਾ ਕਿ ਨਹੀਂ, ਸਾਨੂੰ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਉਣੀ।
ਆਪਣੀ ਆਵਾਜ਼ ਆਪ ਉਠਾਉਣੀ ਪੈਣੀ ਹੈ, ਅੱਗੇ ਹੋਵੋ। ਸਰਕਾਰ ਜਿਹੜੀ ਇਹ ਸੁੱਤੀ ਪਈ ਹੈ, ਉਹਨਾਂ ਨੂੰ ਜਗਾਇਆ ਜਾਵੇ। ਸਾਰੀ ਮਹਿਲਾਵਾਂ ਨੂੰ ਇਹੀ ਆਗਰਾ ਹੈ ਕਿ ਅੱਗੇ ਆਉਣ ਤੇ ਆ ਕੇ ਇੱਕ ਵਾਰ ਇੱਥੇ ਪ੍ਰੋਟੈਸਟ ਕੀਤਾ ਜਾਵੇ ਤੇ ਸੁੱਤੀ ਸਰਕਾਰ ਨੂੰ ਜਗਾਇਆ ਜਾਵੇ ਤਾਂ ਕਿ ਸਾਨੂੰ ਕੁੜੀ ਨੂੰ ਇਨਸਾਫ।
ਤੇ ਸਰ, ਇੰਡੀਆ ਦੀ ਮੀਡੀਆ ਪਲੀਜ਼ ਤੁਸੀਂ ਦੱਬਿਓ ਨਾ ਕਿਸੇ ਅੱਗੇ। ਇਹ ਜਿਹੜਾ ਹੈਗਾ ਉਹ ਹਰ ਇੱਕ ਹੈਡਲਾਈਨ ਤੇ ਹੋਣਾ ਚਾਹੀਦਾ ਹੈ।
ਅਸੀਂ ਨਹੀਂ ਦੱਬਦੇ ਜੀ, ਤੁਸੀਂ ਇੱਥੋਂ ਦੀ ਪੁਲਿਸ ਨੂੰ ਜਗਾਓ, ਪੁਲਿਸ ਨੂੰ ਜਗਾਉਣ ਦੀ ਲੋੜ ਹੈ।
ਹਾਂਜੀ ਸਰ, ਸਾਡਾ ਪੂਰਾ ਸਹਿਯੋਗ ਹੈ, ਸਾਡਾ ਇਹੀ ਸਹਿਯੋਗ ਹੈ।
ਇਹੀ ਹੈ ਪੁਲਿਸ ਦਾ, ਅਸੀਂ ਤਾਂ ਇਹੀ ਕਹਿ ਕੇ ਆਏ ਹਾਂ ਮੁਰਦਾਬਾਦ ਹੈ। ਸਾਡੇ ਲਈ ਤਾਂ ਇੱਕ ਤਰੀਕੇ ਦੀ ਮੁਰਦਾਬਾਦ ਹੈ ਪੁਲਿਸ, ਕਿ ਜਿਹਨੇ ਜਿਸ ਟਾਈਮ ਤੇ ਲੋੜ ਸੀ ਉਦੋਂ ਜਦੋਂ ਪੁਲਿਸ ਸੀਗੀ ਨਹੀਂ ਤਾਂ ਫਿਰ ਅਸੀਂ ਉਹਨਾਂ ਦਾ ਕੀ ਹੀ ਸਮਰਥਨ ਕਰਾਂਗੇ। ਅਸੀਂ ਤਾਂ ਉਹਨਾਂ ਦੇ ਬਿਲਕੁਲ ਇਸ ਟਾਈਮ ਖਿਲਾਫ ਹਾਂ। ਸਾਡੇ ਲਈ ਤਾਂ ਬਿਲਕੁਲ ਜ਼ੀਰੋ ਹੈ ਕਿ ਜਦੋਂ ਉਹਨਾਂ ਨੇ ਕੁੜੀ ਪਤਾ ਲੱਗ ਗਿਆ ਕਿ ਕੁੜੀ 4 ਵਜੇ ਅੰਦਰ ਜਾ ਚੁੱਕੀ ਹੈ, ਦਿਖ ਰਿਹਾ ਹੈ CCTV ਦੇ ਅੰਦਰ ਕਿ ਬੱਚਾ ਬਾਹਰ ਆਇਆ ਨਹੀਂ, ਤਾਂ ਕਿਉਂ ਇੰਨੀ ਦੇਰੀ ਕੀਤੀ ਗਈ?
ਠੀਕ ਹੈ,
ਕਿਉਂ ਉਸ ਬੱਚੇ ਨੂੰ ਬਾਹਰ ਕਿਉਂ ਨਹੀਂ ਕੱਢਿਆ ਗਿਆ? ਉਸ ਟਾਈਮ ਤੇ ਬਚ ਸਕਦੀ ਸੀ ਉਹ ਬੱਚੇ ਜੇ ਉਹ ਬਚਾਉਣਾ ਚਾਹੁੰਦੇ।
ਠੀਕ ਹੈ, thank you.
Thank you, thank you.
Thank you, thank you. ਤੋ ਅਸੀਂ ABP ਜਿਹੜੀ ਸਾਥੀ ਸੀਗੀ ਹੈ।